ਪਤਾ ਲੱਗਿਆ ਕਿ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਮੋਹਾਲੀ ਦੇ ਫੋਰਟਿਸ ਜਿਹੜਾ ਹਸਪਤਾਲ ਆ, ਉਹਦੇ ਵਿੱਚ ਦਾਖਲ ਨੇ। ਪਿਛਲੇ ਦਿਨੀ ਪਹਿਲਾਂ ਦਿੱਲੀ ਅਪੋਲੋ ਵੀ ਦਾਖਲ ਰਹਿ ਕੇ ਆਏ ਨੇ। ਪਹਿਲਾਂ ਮੈਂ ਪੂਰੇ ਪੰਜਾਬੀਆਂ ਨਾਲ, ਦੇਸ਼ ਤੋਂ ਲੈ ਕੇ ਵਿਦੇਸ਼ ਤੱਕ ਸਾਰੇ, ਇੱਕ ਵੀਡੀਓ ਜ਼ਰੂਰ ਸਾਂਝੀ ਕਰਨਾ ਚਾਹੁੰਦਾ ਉਹਦੇ ਨਾਲ, ਤਾਂ ਕਿ ਪਤਾ ਲੱਗੇ। ਉਸ ਤੋਂ ਬਾਅਦ ਆਪਾਂ ਅਗਲੀ ਗੱਲ ਸਟਾਰਟ ਕਰਦੇ ਹਾਂ।
ਸੌ ਕਿਸਮ ਤੋਂ ਵੱਧ ਟੈਸਟ ਹੋਣਗੇ। ਇੱਕ ਐਮਬੀਬੀਐਸ ਡਾਕਟਰ, ਇੱਕ ਫਾਰਮਾਸਿਸਟ ਤੇ ਨਾਲ ਇੱਕ ਨਰਸ ਤੇ ਨਾਲ ਇੱਕ ਸਵੀਪਰ, ਚਾਰ ਤੋਂ ਪੰਜ ਬੰਦੇ ਇੱਕ ਮੁਹੱਲਾ ਕਲੀਨਿਕ 'ਚ, ਇੱਕ ਆਮ ਆਦਮੀ ਕਲੀਨਿਕ 'ਚ ਕੰਮ ਕਰਨਗੇ। ਏਸੀ ਲੱਗਿਆ ਹੋਊਗਾ ਔਰ ਇੱਕੋ ਨਕਸ਼ਾ ਹੋਊਗਾ ਸਾਰੇ ਪੰਜਾਬ 'ਚ। ਨੱਬੇ ਪਰਸੈਂਟ ਤੋਂ ਜ਼ਿਆਦਾ ਲੋਕ ਇਸ ਕਲੀਨਿਕ 'ਚੋਂ ਦਵਾਈ ਲੈ ਕੇ ਠੀਕ ਹੋ ਕੇ ਘਰ ਚਲੇ ਜਾਣਗੇ। ਉਹਨਾਂ ਨੂੰ ਪ੍ਰਾਈਵੇਟ ਹਸਪੀਟਲਾਂ 'ਚ ਜਾਂ ਕੋਈ ਪੀਜੀਆਈ 'ਚ ਜਾਂ ਕਿਤੇ ਹੋਰ ਵੱਡੇ ਹਸਪੀਟਲ ਜਾਣ ਦੀ ਲੋੜ ਨਹੀਂ ਪੈਣੀ। ਅਮਰੀਕਾ ਵੀ ਸੋਚ ਰਿਹਾ ਕਿ ਸਾਨੂੰ ਮੁਹੱਲਾ ਕਲੀਨਿਕਾਂ ਦਾ ਮਾਡਲ ਦਿਓ, ਅਸੀਂ ਵੀ ਕੁਝ ਨਾ ਕੁਝ ਨੇੜੇ ਇਲਾਜ ਦਾ ਜਿਹੜਾ, ਕਈ ਵਾਰੀ ਉਹ ਇਲਾਜ ਓਡਾ ਨਹੀਂ ਹੁੰਦਾ, ਬਿਮਾਰੀ ਓਡੀ ਨਹੀਂ ਹੁੰਦੀ ਜਿੱਡੀ ਬਣਾ ਲਈ ਜਾਂਦੀ ਹੈ।
ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਮਰੀਕਾ ਵੀ ਸੋਚ ਰਿਹਾ ਹੈ, ਕਹਿੰਦੇ ਅਮਰੀਕਾ ਵੀ ਸੋਚ ਰਿਹਾ ਕਿ ਜਿਹੜਾ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਚੱਲ ਰਿਹਾ ਵੀ ਇਦਾਂ ਦੇ ਅਸੀਂ ਵੀ ਉੱਥੇ ਬਣਾਈਏ। ਮਤਲਬ ਹੁਣ ਜਿਨ੍ਹਾਂ ਨੇ ਵੋਟ ਪਾਈ ਆ, ਮੱਥੇ ਤੇ ਹੱਥ ਤਾਂ ਮਾਰਨਾ ਪੈਣਾ ਕਿ ਇੱਕ ਤਾਂ ਝੂਠ ਹੁੰਦੀ ਹੈ, ਇੱਕ ਗੱਪ ਹੁੰਦਾ, ਇੱਕ ਗੱਪਾਂ ਦਾ ਵੀ ਬਾਪ ਹੁੰਦਾ। ਦੂਜੀ ਨੰਬਰ, ਹੁਣ ਮੁੱਖ ਮੰਤਰੀ ਸਾਹਿਬ ਤੁਸੀਂ ਫੋਰਟਿਸ ਹਸਪਤਾਲ 'ਚ ਦਾਖਲ ਹੁੰਦੇ ਹੋ, ਕਦੇ ਅਪੋਲੋ ਹਸਪਤਾਲ 'ਚ ਦਾਖਲ ਹੁੰਦੇ ਹੋ, ਤੁਸੀਂ ਆਪ ਹੀ ਕਹਿੰਦੇ ਹੋ ਕਿ ਸੌ ਤੋਂ ਵੱਧ ਟੈਸਟ ਇਹਨਾਂ ਮੁਹੱਲਾ ਕਲੀਨਿਕ ਦੇ ਵਿੱਚ ਹੋਣਗੇ, ਸੌ ਤੋਂ ਵੱਧ ਟੈਸਟ, ਪੰਜ ਪੰਜ ਕਹਿੰਦੇ ਬੰਦਿਆਂ ਦੀ ਟੀਮ ਹੋਇਆ ਕਰੂਗੀ ਮੁਹੱਲਾ ਕਲੀਨਿਕ ਤੇ। ਪਹਿਲੀ ਗੱਲ ਤਾਂ ਇਹ ਸਾਰਾ ਝੂਠ ਹੈ। ਹਾਲਾਂਕਿ ਇਹ ਮਾਡਲ ਤੁਸੀਂ ਹੋਰ ਸਟੇਟਾਂ 'ਚ ਵੀ ਜਾ ਕੇ ਵੇਚਿਆ ਕਿ ਪੰਜਾਬ ਜਾ ਕੇ ਪਤਾ ਕਰੋ, ਇਹੀ ਦਿੱਲੀ ਵਾਲਾ ਝੂਠਾ ਮਾਡਲ ਪੰਜਾਬ 'ਚ ਵੇਚਿਆ ਪਹਿਲਾਂ। ਚਲੋ ਪੰਜਾਬੀ ਜਜ਼ਬਾਤੀ ਨੇ, ਗੱਲਾਂ 'ਚ ਆ ਗਏ, ਟਕ ਟਕ ਵੋਟਾਂ ਪਾਤੀਆਂ। ਹੁਣ ਸਵਾਲ ਇਹ ਹੈ ਕਿ ਜੇ ਤਾਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਉਹ ਸੌ ਟੈਸਟਾਂ ਦੇ ਵਿੱਚੋਂ ਟੈਸਟ ਕਰਾਉਣ ਦੀ ਲੋੜ ਪਈ ਹੈ, ਫਿਰ ਤੁਸੀਂ ਮੁਹੱਲਾ ਕਲੀਨਿਕ ਤੁਸੀਂ ਕਿਉਂ ਨਹੀਂ ਕਰਾਉਂਦੇ? ਤੁਸੀਂ ਤਾਂ ਆਮ ਘਰਾਂ ਦੇ ਧੀ ਪੁੱਤ ਹੋ, ਤੁਸੀਂ ਤਾਂ ਕਹਿੰਦੇ ਹੋ ਕਿ ਮੈਂ ਤਾਂ ਪਿੰਡਾਂ ਚੋਂ ਆਇਆ, ਮੈਂ ਤਾਂ ਆਮ ਹੈ। ਫਿਰ ਤੁਹਾਨੂੰ ਹੁਣ ਮੁਹੱਲਾ ਕਲੀਨਿਕ ਦੇ ਵਿੱਚ ਟੈਸਟ ਕਰਾਉਣ ਤੋਂ ਕੀ ਪਰਹੇਜ਼ ਹੈ ਬਈ? ਹੁਣ ਤੁਸੀਂ ਬਣ ਗਏ ਮਹਾਰਾਜਾ ਦੇ ਤੌਰ। ਇਹਦਾ ਮਤਲਬ ਜਾਂ ਤਾਂ ਤੁਹਾਡੇ ਮੁਹੱਲਾ ਕਲੀਨਿਕਾਂ ਦੇ ਵਿੱਚ ਇਲਾਜ ਨਹੀਂ ਹੋ ਰਿਹਾ, ਸੌ ਸੌ ਟੈਸਟ ਨਹੀਂ ਹੋ ਰਹੇ, ਉਹਨਾਂ ਨੂੰ ਉੱਥੇ ਟੈਸਟ ਕਰਾਉਣ ਦੀ ਵਿਵਸਥਾ ਨਹੀਂ ਹੈ, ਉਹ ਝੂਠ ਹੈ। ਦੂਜੀ ਗੱਲ, ਜਿਹੜਾ ਤੁਸੀਂ ਕਹਿੰਦੇ ਕਿ ਮੈਂ ਤਾਂ ਆਮ ਘਰਾਂ ਦਾ ਧੀ ਪੁੱਤ ਆ, ਫਿਰ ਹੁਣ ਤੁਹਾਨੂੰ ਜਿੱਥੇ ਪੰਜ ਪੰਜ ਲੱਖ ਰੁਪਈਆ ਇੱਕ ਦਿਨ ਦਾ ਲੱਗਦਾ, ਉਹੋ ਜਿਹੇ ਹਸਪਤਾਲਾਂ ਦੇ ਤੁਹਾਨੂੰ ਦਾਖਲ ਹੋਣਾ ਪੈਂਦਾ।
ਇਹਦਾ ਮਤਲਬ ਬਿਮਾਰੀ ਵੱਡੀ ਹੈ, ਤੇ ਜੇ ਬਿਮਾਰੀ ਵੱਡੀ ਹੈ ਫਿਰ ਉਹ ਉਜਾਗਰ ਕਰਨੀ ਚਾਹੀਦੀ ਹੈ, ਦੱਸਣਾ ਚਾਹੀਦਾ ਤੁਹਾਡੀ ਟੀਮ ਵੱਲੋਂ, ਡਾਕਟਰ ਸਾਹਿਬਾਨਾਂ ਵੱਲੋਂ, ਚੀਫ ਸੈਕਟਰੀ ਸਾਹਿਬ ਵੱਲੋਂ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਐਡੀ ਵੱਡੀ ਕਿਸੇ ਗੰਭੀਰ ਸਮੱਸਿਆ ਦੇ ਵਿੱਚ ਉਲਝੇ ਹੋਏ ਨੇ, ਜਿਹੜਾ ਬਾਰ-ਬਾਰ ਉਹਨਾਂ ਨੂੰ ਪੰਜ ਪੰਜ ਲੱਖ ਰੁਪਏ ਦਿਹਾੜੀ ਵਾਲੇ ਹਸਪਤਾਲ ਦੇ ਵਿੱਚ ਜਾਣਾ ਪੈ ਰਿਹਾ। ਇਹਦਾ ਮਤਲਬ ਪ੍ਰੋਬਲਮ ਫਿਰ ਵੱਡੀ ਹੈ, ਤੇ ਪ੍ਰੋਬਲਮ ਤਾਂ ਸਾਰੇ ਪੰਜਾਬੀਆਂ ਨੂੰ ਪਤਾ ਹੈ ਕਿ ਪ੍ਰੋਬਲਮ ਅਸਲ 'ਚ ਹੈ ਕੀ ਹੈ। ਜਦੋਂ ਤੱਕ ਤੁਸੀਂ ਉਹ ਪ੍ਰੋਬਲਮ ਛੱਡਦੇ ਨਹੀਂ, ਜਿਹੜੀ ਪ੍ਰੋਬਲਮ ਤੁਸੀਂ ਆਪ ਫੜੀ ਹੋਈ ਆ, ਉਦੋਂ ਤੱਕ ਇਹ ਮਸਲਾ ਹੱਲ ਨਹੀਂ ਹੋ ਸਕਦਾ। ਸੋ ਹਾਲਾਤ ਇਹ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਰੋਜ਼ ਹਸਪਤਾਲ 'ਚ ਰਹਿੰਦੇ ਨੇ, ਜਾਂ ਦਿੱਲੀ ਰਹਿੰਦੇ ਨੇ, ਜਾਂ ਹਰਿਆਣੇ 'ਚ ਰਹਿੰਦੇ ਨੇ, ਪੰਜਾਬ 'ਚ ਕੋਈ ਵੀ ਨਹੀਂ ਰਹਿੰਦਾ। ਜੇ ਪੰਜਾਬ ਦੇ ਵਿੱਚ ਕੋਈ ਹੈਗਾ ਤਾਂ ਭ੍ਰਿਸ਼ਟਾਚਾਰ, ਜੇ ਪੰਜਾਬ ਦੇ ਵਿੱਚ ਹੈਗਾ ਤਾਂ ਮਾਈਨਿੰਗ ਮਾਫੀਆ, ਜੇ ਪੰਜਾਬ ਦੇ ਵਿੱਚ ਹੈਗਾ ਤਾਂ ਤੁਹਾਡੇ ਮੰਤਰੀ ਜਿਹੜੇ ਬਾਰ-ਬਾਰ ਸੌ ਸੌ ਕਰੋੜ ਦੇ ਘੁਟਾਲੇ ਕਰ ਰਹੇ ਨੇ। ਹਾਲਾਤ ਇਹ ਨੇ ਕਿ ਪੰਚਾਇਤੀ ਚੋਣਾਂ ਦਾ ਅਨਾਉਂਸ ਕਰਤੇ ਆ ਤੇ ਹੁਣ ਤੱਕ ਲਿਸਟਾਂ ਨਹੀਂ ਬਣੀਆਂ, ਨਾ ਵਾਰਡਬੰਦੀਆਂ ਦੀਆਂ, ਨਾ ਵੋਟਰ ਲਿਸਟਾਂ, ਤੇ ਕੱਲ ਤੋਂ ਫਾਰਮ ਭਰਨੇ, ਲੋਕ ਖੱਜਲ ਖੁਆਰ ਹੋ ਰਹੇ ਨੇ, ਅਸੀਂ ਦੇਖ ਰਹੇ ਹਾਂ। ਅੱਜ ਮੁੱਖ ਮੰਤਰੀ ਸਾਹਿਬ ਤੀਜੇ ਦਿਨ ਹਸਪਤਾਲ ਚਲੇ ਜਾਂਦੇ ਨੇ। ਸੋ ਇਸ ਲਈ ਤੁਸੀਂ ਜਿਹੜਾ ਇਹ ਐਜੂਕੇਸ਼ਨ ਮਾਡਲ, ਇਹ ਸਿੱਖਿਆ ਮਾਡਲ ਦਾ ਤੁਹਾਡੇ ਹੁਣੀ ਮਾਨਯੋਗ ਸੁਪਰੀਮ ਕੋਰਟ ਨੇ ਪਰਸੋਂ ਲਾਹ ਪਾ ਕੀਤੀ ਹੈ, ਤੇ ਹੈਲਥ ਮਾਡਲ ਦਾ ਤੁਸੀਂ ਆਪ ਹੀ ਦੱਸੀ ਜਾਂਦੇ ਹੋ ਕਿ ਪੰਜਾਬ ਦਾ ਇਹ ਹੈਲਥ ਮਾਡਲ ਹੈ। ਸੋ ਮੇਰੀ ਬੇਨਤੀ ਹੈ ਪੰਜਾਬੀਆਂ ਨੂੰ ਵੀ ਕਿ ਬਚ ਲਓ, ਬੋਲੋ, ਮਾੜਾ ਮੋਟਾ ਅੜੋ, ਇਹ ਕਿਹੜੇ ਲੋਕਾਂ ਨੂੰ ਆਪਾਂ ਵੋਟ ਪਾ ਦਿੱਤੀ ਜਜ਼ਬਾਤ ਦੇ ਵਿੱਚ ਆ ਕੇ, ਪੰਜਾਬ ਦੇ ਪੱਲੇ ਕੱਖ ਵੀ ਨਹੀਂ ਇਹਨਾਂ ਨੇ ਛੱਡਣਾ ਹੈਗਾ। ਸੋ ਇਸ ਲਈ ਮੁੱਖ ਮੰਤਰੀ ਸਾਹਿਬ ਬਹੁਤ ਗੰਭੀਰ ਵੱਡੀ ਬਿਮਾਰੀ ਦੇ ਵਿੱਚ ਉਲਝੇ ਹੋਏ ਨੇ, ਠੀਕ ਹੋਣ ਦੇ ਆਸਾਰ ਲੱਗ ਨਹੀਂ ਰਹੇ, ਇਸ ਲਈ ਕੋਈ ਹੋਰ ਮੁੱਖ ਮੰਤਰੀ ਬਦਲਣਾ ਚਾਹੀਦਾ ਤਾਂ ਕਿ ਪੰਜਾਬ ਨੂੰ ਚਲਾਇਆ ਜਾ ਸਕੇ। ਬਾਕੀ ਨਿੱਜੀ ਤੌਰ ਤੇ ਮੈਂ ਉਹਨਾਂ ਦੀ ਸਿਹਤ ਦੀ ਕਾਮਨਾ ਕਰਦਾ ਕਿ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ, ਤੇ ਉਹ ਜਿਹੜੀ ਗੱਲਾਂ ਕਰਕੇ ਉਹਨਾਂ ਨੂੰ ਬਾਰ-ਬਾਰ ਹਸਪਤਾਲ ਜਾਣਾ ਪੈਂਦਾ, ਉਹ ਗੱਲਾਂ ਛੱਡਣ ਤੇ ਉਹਦੀ ਸਿਹਤ ਠੀਕ ਹੋਵੇ।